ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਲਓ ਜੀ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ dainiksavera ਟੀਵੀ। ਹੜ੍ਹਾਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਖਤਰਾ ਮੰਡਰਾ ਰਿਹਾ ਸੀ ਤੇ ਹੁਣ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਚੰਡੀਗੜ੍ਹ ਦੇ ਵਿੱਚੋਂ sukhna lake ਦੇ ਫਲੱਡ ਗੇਟ ਜਿਹੜੇ ਨੇ ਉਹ ਖੋਲ੍ਹ ਦਿੱਤੇ ਗਏ ਨੇ ਤੇ ਪੰਚਕੂਲਾ ਦੇ ਵਿੱਚੋਂ ਵੀ ਡੈਮ ਜਿਹੜਾ ਹੈ ਕੌਸ਼ਲਿਆ, ਉਸ ਦੇ ਵੀ ਫਲੱਡ ਗੇਟ ਜਿਹੜੇ ਨੇ ਖੋਲ੍ਹ ਦਿੱਤੇ ਗਏ ਨੇ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਹੋਣਗੀਆਂ। ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਤਰੀਕੇ ਦਾ ਮਾਹੌਲ ਇਸ ਵਕਤ ਬਣਿਆ ਪਿਆ ਹੈ। ਬਲਟਾਣਾ ਇਲਾਕਾ ਹੋਵੇ, ਪੰਚਕੂਲਾ ਦੇ ਆਲ ਦੁਆਲੇ ਦੇ ਇਲਾਕੇ ਹੋਣ, ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਤਸਵੀਰਾਂ ਖੌਫਨਾਕ ਮੰਜ਼ਰ ਆਪ ਮੁਹਾਰੇ ਬਿਆਨ ਕਰਦੀਆਂ ਨੇ। ਤਸਵੀਰਾਂ ਨੂੰ ਵੇਖ ਕੇ ਸਾਫ਼ ਤੌਰ ਦੇ ਉੱਪਰ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਇਸ ਤਰੀਕੇ ਦਾ ਮਾਹੌਲ ਲਗਾਤਾਰਤਾ ਦੇ ਵਿੱਚ ਜਿਸ ਦੀ ਚਰਚਾ ਹੋ ਰਹੀ ਸੀ, ਉਹ ਜਿਹਾ ਮਾਹੌਲ ਬਣਨਾ ਹੁਣ ਸ਼ੁਰੂ ਹੋ ਚੁੱਕਾ ਹੈ। ਹਾਲਾਂਕਿ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਜੇਕਰ ਗੱਲ ਕਰੀਏ ਤਾਂ ਪ੍ਰਸ਼ਾਸਨਿਕ ਪ੍ਰਬੰਧ ਜਿਹੜੇ ਨੇ ਉਹਨਾਂ ਦੇ ਬਾਰੇ ਵੀ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਰਿਪੋਰਟਸ ਜਿਹੜੀਆਂ ਸੀ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਸੀ, ਪਰ ਇਸ ਵਕਤ ਲਗਾਤਾਰਤਾ ਦੇ ਵਿੱਚ ਇਹ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਫਲੱਡ ਗੇਟ ਜਿਹੜੇ ਖੋਲ੍ਹੇ ਗਏ ਨੇ, ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਜ਼ਰੂਰ ਪਾਇਆ ਜਾ ਰਿਹਾ। ਮੇਰੇ ਨਾਲ ਮੇਰੇ ਸਹਿਯੋਗੀ ਚੰਡੀਗੜ੍ਹ ਤੋਂ ਵਿਨੀਤ ਜੁੜ ਚੁੱਕੇ ਨੇ। ਵਿਨੀਤ, ਕੀ ਕੋਈ ਜਾਣਕਾਰੀਆਂ ਨੇ, ਫਲੱਡ ਗੇਟ ਜਿਹੜੇ ਖੋਲ੍ਹੇ ਗਏ ਨੇ, ਕੀ ਕੋਈ ਸਥਿਤੀਆਂ ਬਣੀਆਂ ਪਈਆਂ ਨੇ ਇਸ ਵਕਤ?
ਦੇਖੋ, ਅਗਰ ਸਥਿਤੀ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਹੋ ਰਹੀ ਹੈ ਔਰ ਹੁਣ ਚੰਡੀਗੜ੍ਹ ਦੇ ਵਿੱਚ ਵੀ ਪਾਣੀ ਦਾ ਸਤਰ ਜਿਹੜਾ ਲਗਾਤਾਰ ਵੱਧਦਾ ਹੋਇਆ ਨਜ਼ਰ ਆਇਆ, ਕਿਉਂਕਿ ਲਗਾਤਾਰ ਬਰਸਾਤ ਹੋ ਰਹੀ ਸੀ। sukhna lake ਦੀ ਗੱਲ ਕਰੀਏ, sukhna lake ਦੇ ਵਿੱਚ ਜਿਹੜੇ ਫਲੱਡ ਗੇਟ ਹੈ ਅੱਜ ਖੋਲ੍ਹ ਦਿੱਤੇ ਗਏ ਨੇ। ਫਲੱਡ ਗੇਟ ਖੋਲ੍ਹਣ ਦਾ ਕਾਰਨ ਆਹੀ ਸੀ ਕਿ ਪਾਣੀ ਦਾ ਲੈਵਲ ਜਿਹੜਾ ਖਤਰੇ ਦੇ ਨਿਸ਼ਾਨ ਦੇ ਉੱਪਰ ਜਾਂਦਾ ਹੋਇਆ ਨਜ਼ਰ ਆਇਆ ਸੀ ਔਰ ਇਸੇ ਕਰਕੇ ਫਲੱਡ ਗੇਟ ਖੋਲ੍ਹ ਦਿੱਤੇ ਗਏ। ਹਾਲਾਂਕਿ ਜਦੋਂ ਫਲੱਡ ਗੇਟ ਖੋਲ੍ਹੇ ਗਏ ਤੇ ਇਸ ਦਾ ਅਸਰ ਜਿਹੜਾ ਉਹ ਹੇਠਲੇ ਇਲਾਕੇ ਜਿਹੜੇ ਨੇ, ਚਾਹੇ ਉਸ ਦੇ ਵਿੱਚ ਅਸੀਂ ਬਲਟਾਣਾ ਦੀ ਗੱਲ ਕਰੀਏ, ਚਾਹੇ ਫਿਰ ਜ਼ੀਰਕਪੁਰ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਇਸ ਦਾ ਅਸਰ ਜਿਹੜਾ ਉਹ ਵੇਖਣ ਨੂੰ ਮਿਲਿਆ। ਕਈ ਰੋਡ ਜਿਹੜੇ ਨੇ ਉਹ ਬਲੌਕ ਹੋ ਚੁੱਕੇ ਨੇ, ਕਿਉਂਕਿ ਕੱਲਾ sukhna lake ਨਹੀਂ, ਦੂਜੇ ਪਾਸੇ ਪੰਚਕੂਲਾ ਦੇ ਨਾਲ ਹੀ ਬਣਿਆ ਹੋਇਆ ਜਿਹੜਾ ਕੌਸ਼ਲਿਆ ਡੈਮ ਹੈ ਉਸ ਦੇ ਵੀ ਗੇਟ ਖੋਲ੍ਹ ਦਿੱਤੇ ਗਏ ਨੇ ਔਰ ਕੌਸ਼ਲਿਆ ਡੈਮ ਦਾ ਸਿੱਧਾ ਫਰਕ ਜਿਹੜਾ ਹੈ ਉਹ ਮੁਬਾਰਕਪੁਰ ਡੇਰਾਬੱਸੀ ਦੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਓਲਡ ਕਾਲਕਾ ਰੋਡ ਦੇ ਉੱਪਰ ਬਣਿਆ ਹੋਇਆ ਜਿਹੜਾ ਛੋਟਾ ਪੁਲ ਹੈ, ਉਹ ਪੁਲ ਜਿਹੜਾ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਕਿਉਂਕਿ ਉਸ ਪੁਲ ਦੇ ਉੱਪਰੋਂ ਪਾਣੀ ਗੁਜ਼ਰਦਾ ਹੋਇਆ ਨਜ਼ਰ ਆ ਰਿਹਾ ਹੈ। ਯਾਨੀ ਸਿਚੁਏਸ਼ਨ ਜਿਹੜੀ ਹੈ ਕ੍ਰਿਟੀਕਲ ਬਣੀ ਹੋਈ ਹੈ, ਕਿਉਂਕਿ ਹਜੇ ਵੀ ਉੱਪਰਲੇ ਇਲਾਕਿਆਂ ਦੇ ਵਿੱਚ ਬਰਸਾਤ ਜਿਹੜੀ ਹੈ ਉਹ ਬੰਦ ਨਹੀਂ ਹੋਈ ਔਰ
ਪਿਛਲੇ ਸਮੇਂ ਦੇ ਵਿੱਚ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ, ਬਰਸਾਤੀ ਨਾਲੇ ਹੋਣ ਚੰਡੀਗੜ੍ਹ ਦੇ, ਮੋਹਾਲੀ ਦੇ ਆਲ ਦੁਆਲੇ ਦੇ ਵਿੱਚ, ਉਹ ਸਾਰੇ ਹੀ ਭਰੇ ਪਏ ਸੀ। ਇੱਕਦਮ ਦੇ ਨਾਲ ਹੁਣ ਜਿਹੜੇ ਫਲੱਡ ਗੇਟ ਖੋਲ੍ਹੇ ਗਏ ਨੇ, ਸੁਖਨਾ ਝੀਲ ਦੀ ਗੱਲ ਕਰ ਲਈਏ ਭਾਵੇਂ ਦੂਸਰੇ ਪਾਸੇ ਉਹ ਡੈਮ ਦੀ ਗੱਲ ਕਰ ਲਈਏ, ਇਹ ਸਾਰੀਆਂ ਚੀਜ਼ਾਂ ਦੇ ਨਾਲ ਲੋਕਾਂ ਦੇ ਵਿੱਚ ਮਾਹੌਲ ਕਿਵੇਂ ਦਾ ਹੈ? ਲੋਕ ਡਰ ਤੇ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਮਹਿਸੂਸ ਕਰਦੇ ਹੋਣਗੇ।
ਬਿਲਕੁਲ, ਦੇਖੋ, ਡਰ ਦਾ ਮਾਹੌਲ ਤੇ ਹੈਗਾ ਹੀ ਹੈ, ਕਿਉਂਕਿ ਨਿਚਲੇ ਇਲਾਕਿਆਂ ਦੇ ਵਿੱਚ ਜਦੋਂ ਪਾਣੀ ਪਹੁੰਚ ਰਿਹਾ ਹੈ ਤੇ ਫਿਰ ਉਹ ਉੱਥੋਂ ਦੇ ਰਿਹਾਇਸ਼ੀ ਇਲਾਕੇ ਜਿਹੜੇ ਨੇ ਉੱਥੇ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਬਲਟਾਣਾ, ਮੁਬਾਰਕਪੁਰ ਦੀ ਗੱਲ ਕਰੀਏ, ਜਿਹੜੇ ਝੁੱਗੀ ਝੋਪੜੀ ਵਾਲੇ ਏਰੀਆ ਉੱਥੇ ਬਣੇ ਹੋਏ ਨੇ, ਉਹਨਾਂ ਦੇ ਵਿੱਚ ਪਾਣੀ ਨੇ ਮਾਰ ਕਰ ਦਿੱਤੀ ਹੈ। 2-2, 3-3 ਫੁੱਟ ਤੱਕ ਪਾਣੀ ਜਿਹੜਾ ਉਹ ਚੜ੍ਹ ਚੁੱਕਿਆ ਹੈ। ਇਸ ਤੋਂ ਇਲਾਵਾ ਹਾਲਾਂਕਿ ਹਜੇ ਜਿਹੜੀ ਸਿਚੁਏਸ਼ਨ ਹੈ ਉਹ ਪੈਨਿਕ ਵਾਲੀ ਬਣੀ ਹੋਈ ਹੈ, ਲੇਕਿਨ ਪ੍ਰਸ਼ਾਸਨ ਜਿਹੜਾ ਨਜ਼ਰ ਬਣਾ ਕੇ ਬੈਠਾ ਹੋਇਆ ਹੈ, ਕਿਉਂਕਿ ਪਿਛਲੇ ਸਮਾਂ ਵੀ ਇਸੇ ਤਰ੍ਹਾਂ ਦੀ ਹਾਲਾਤ ਜਿਹੜੇ ਨੇ ਵੇਖਣ ਨੂੰ ਮਿਲੇ ਸੀ, ਕਿਉਂਕਿ ਜਦੋਂ ਘੱਗਰ ਦੀ ਮਾਰ ਪਈ ਸੀ ਤੇ ਡੇਰਾਬੱਸੀ, ਮੁਬਾਰਕਪੁਰ ਦੇ ਆਸ-ਪਾਸ ਦੇ ਇਲਾਕੇ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬਦੇ ਹੋਏ ਨਜ਼ਰ ਆਏ ਸੀ। ਉੱਥੇ ਹੜ੍ਹਾਂ ਵਾਲੀ ਸਿਚੁਏਸ਼ਨ ਸੀ। ਹਾਲਾਂਕਿ ਅੱਜ ਇਸ ਤਰ੍ਹਾਂ ਦੀ ਸਿਚੁਏਸ਼ਨ ਨਹੀਂ ਹੈ, ਲੇਕਿਨ ਅਗਰ ਉੱਪਰਲੇ ਏਰੀਆ ਦੇ ਵਿੱਚ, ਯਾਨੀ ਹਿਮਾਚਲ ਦੇ ਵਿੱਚ ਜ਼ਿਆਦਾ ਮੀਂਹ ਪੈਂਦਾ ਹੈ ਤੇ ਫਿਰ ਉਸ ਦਾ ਅਸਰ ਜਿਹੜਾ ਉਹ ਗਰਾਊਂਡ ਲੈਵਲ ਤੇ ਜ਼ਰੂਰ ਪੈਂਦਾ ਨਜ਼ਰ ਆਊਗਾ।
ਪ੍ਰਸ਼ਾਸਨਿਕ ਪ੍ਰਬੰਧਾਂ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ, ਇਹਦੇ ਵਿੱਚ NDRF ਦੀਆਂ ਟੀਮਾਂ, SDRF ਦੀਆਂ ਟੀਮਾਂ ਤਤਪਰ ਨੇ, ਉਹ ਇੱਕ ਤਰੀਕੇ ਨਾਲ ਕਹਿ ਲਈਏ ਕਿ ਅਲਰਟ ਦੇ ਉੱਪਰ ਰੱਖੀਆਂ ਗਈਆਂ ਨੇ।
ਬਿਲਕੁਲ ਅਲਰਟ ਦੇ ਉੱਪਰ ਹੈ। ਨਾ ਕੱਲਾ NDRF ਦੀ ਟੀਮਾਂ ਦੀ ਗੱਲ ਕਰੀਏ, ਬਲਕਿ ਜਿਹੜਾ ਸਥਾਨੀय ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਉਹ ਵੀ ਪੂਰੀ ਤਰ੍ਹਾਂ ਨਾਲ ਅਲਰਟ ਕਰ ਦਿੱਤਾ ਗਿਆ ਹੈ ਔਰ ਜਿਹੜੇ ਰੂਟ ਨੇ ਉਹ ਡਾਈਵਰਟ ਕਰ ਦਿੱਤੇ ਗਏ ਨੇ। ਜਿਸ ਢੰਗ ਦੇ ਨਾਲ ਓਲਡ ਕਾਲਕਾ ਰੋਡ ਦੀ ਗੱਲ ਕਰੀਏ, ਉਸ ਦੇ ਉੱਪਰ ਜਿਹੜਾ ਪੁਲ ਹੈ ਜਿਸ ਦੇ ਉੱਪਰੋਂ ਇਸ ਵਕਤ ਪਾਣੀ ਗੁਜ਼ਰਦਾ ਹੋਇਆ ਨਜ਼ਰ ਆ ਰਿਹਾ ਹੈ, ਉਹ ਪੁਲ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। ਆਮ ਆਵਾਜਾਈ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਜਿਹੜਾ ਘੱਗਰ ਦੇ ਉੱਪਰ ਲਗਾਤਾਰ ਨਜ਼ਰ ਬਣਾ ਕੇ ਬੈਠਾ ਹੈ, ਕਿਉਂਕਿ ਘੱਗਰ ਹੀ ਹੈ ਜਿਹੜੀ ਪੰਜਾਬ ਦੇ ਹੇਠਲੇ ਇਲਾਕਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਮਾਰ ਕਰਦੀ ਹੈ ਔਰ ਜਿਸ ਢੰਗ ਦੇ ਨਾਲ ਲਗਾਤਾਰ ਘੱਗਰ ਦਾ ਫਲੱਡ ਜਿਹੜਾ ਹੈ, ਘੱਗਰ ਦੇ ਵਿੱਚ ਫਲੱਡ ਵਰਗੇ ਹਾਲਾਤ ਬਣੇ ਹੋਏ ਨੇ, ਪਾਣੀ ਦਾ ਲੈਵਲ ਵੱਧ ਰਿਹਾ ਤੇ ਕਿਤੇ ਨਾ ਕਿਤੇ ਨਿਚਲੇ ਇਲਾਕਿਆਂ ਦੇ ਉੱਪਰ, ਖਾਸ ਕਰਕੇ ਉਹਨਾਂ ਇਲਾਕਿਆਂ ਦੇ ਉੱਪਰ ਖਾਸ ਨਜ਼ਰ ਰੱਖੀ ਹੋਈ ਹੈ ਜਿੱਥੇ ਪਾੜ ਪੈਂਦੀ ਹੈ, ਤਾਂ ਕਿ ਇਸ ਵਾਰ ਉਸ ਤਰ੍ਹਾਂ ਦੀ ਸਿਚੁਏਸ਼ਨ ਨਾ ਹੋ। ਹਾਲਾਂਕਿ ਜਿਹੜੇ ਜਲ ਸਰੋਤ ਮੰਤਰੀ ਹੈ ਪਹਿਲਾਂ ਹੀ ਇਸ ਗੱਲ ਦੀ ਜਾਣਕਾਰੀ ਦਿੰਦੇ ਨਜ਼ਰ ਆਏ ਸੀ ਕਿ ਇਸ ਵਾਰ ਜਿਹੜੇ ਜਿੱਥੇ ਪਾੜ ਪੈਂਦੀ ਸੀ ਉਹਨਾਂ ਇਲਾਕਿਆਂ ਦੇ ਉੱਪਰ ਖਾਸ ਨਜ਼ਰ ਰੱਖੀ ਹੋਈ ਸੀ, ਉਹਨਾਂ ਇਲਾਕਿਆਂ ਨੂੰ ਹੁਣ ਬੰਦਾਂ ਨੂੰ ਜ਼ਿਆਦਾ ਮਜ਼ਬੂਤ ਕੀਤਾ ਹੋਇਆ। ਲੇਕਿਨ ਓਵਰਆਲ ਕਿਸ ਤਰ੍ਹਾਂ ਦੀ ਸਿਚੁਏਸ਼ਨ ਰਹਿੰਦੀ ਹੈ ਹੁਣ ਉਹ ਵੇਖਣ ਵਾਲੀ ਗੱਲ ਰਹੇਗੀ।
ਬਿਲਕੁਲ, ਬਹੁਤ ਮਿਹਰਬਾਨੀ ਵਿਨੀਤ ਤਮਾਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ। ਸੋ ਇਸ ਵਕਤ ਚੰਡੀਗੜ੍ਹ ਤੋਂ ਤੇ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚੋਂ, ਪੰਚਕੂਲਾ ਦੇ ਵਿੱਚੋਂ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਫਲੱਡ ਗੇਟ ਤਾਂ ਇੱਕ ਪਾਸੇ ਖੋਲ੍ਹੇ ਗਏ ਨੇ, ਦੂਸਰੇ ਪਾਸੇ ਪ੍ਰਸ਼ਾਸਨਿਕ ਪ੍ਰਬੰਧ ਜਿਹੜੇ ਨੇ ਉਹ ਵੀ ਪੁਖਤਾ ਕੀਤੇ ਗਏ ਨੇ, ਜਿਹੜੀਆਂ ਜਾਣਕਾਰੀਆਂ ਲਗਾਤਾਰਤਾ ਦੇ ਵਿੱਚ ਮਿਲ ਰਹੀਆਂ ਨੇ। ਨਾਲ ਦੀ ਨਾਲ ਵੱਡਾ ਸਵਾਲ ਇਹ ਵੀ ਪਿਛਲੇ ਸਮੇਂ ਦੇ ਵਿੱਚ ਉੱਠਦਾ ਦਿਖਾਈ ਦਿੱਤਾ ਸੀ ਕਿ ਇਰੀਗੇਸ਼ਨ ਡਿਪਾਰਟਮੈਂਟ ਦੇ ਵੱਲੋਂ ਕੀ ਪਹਿਲਾਂ ਜਿਹੜੀਆਂ ਮੌਨਸੂਨ ਤੋਂ ਤਿਆਰੀਆਂ ਕੀਤੀਆਂ ਜਾਣੀਆਂ ਹੁੰਦੀਆਂ ਨੇ ਉਹ ਕਰ ਲਈਆਂ ਗਈਆਂ? ਜੇਕਰ ਉਹ ਤਿਆਰੀਆਂ ਫੁੱਲਫਿਲ ਕਰ ਲਈਆਂ ਗਈਆਂ ਸੀ ਤਾਂ ਫਿਰ ਲੋਕਾਂ ਦੇ ਵਿੱਚ ਜਿਹੜਾ ਖਤਰਾ ਮੰਡਰਾ ਰਿਹਾ ਸੀ ਉਸ ਨੂੰ ਘਟਾਉਣ ਦੀ ਕਿੰਨੀ ਕੁ ਵਾਜਬ ਕੋਸ਼ਿਸ਼ ਜਿਹੜੀ ਆ ਜ਼ਮੀਨੀ ਧਰਾਤਲ ਦੇ ਉੱਪਰ ਹੋਈ, ਉਹ ਵੀ ਅੱਜ ਦੇ ਇਹਨਾਂ ਪ੍ਰਬੰਧਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਪਤਾ ਲੱਗੇਗਾ। ਬਾਕੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ DainikSavera ਟੀਵੀ ਦੇ ਉੱਪਰ ਸਾਂਝੀ ਕਰਦੇ ਰਹਾਂਗੇ। ਬਹਿਰਹਾਲ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।